ਜਿਹੜੇ ਕਾਰਵਾਈ ਕੀਤੀ ਪੀਟੀਵੀ ਸਾਹਿਬ ਇੱਕ ਮਿੰਟ ਕਿਹੜੇ ਆਰਡਰ ਸੀ ਇਹ ਬੇਨਤੀ ਸਾਹਿਬ ਇੱਕ ਮਿੰਟ ਕਿਹੜੇ ਆਰਡਰ ਸੀ ਬੇਨਤੀ ਪ੍ਰੋਪਰ ਕਰ ਲਈ ਸਰ ਉਹੀ ਕਰਨ ਲੱਗੇ ਆ ਨਹੀਂ ਇਹ ਨਹੀਂ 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 ਇੱਕ ਮਿੰਟ ਮੈਂ মিডিਆ ਸਾਹਮਣੇ ਤੁਹਾਨੂੰ ਪੁੱਛਣਾ ਚਾਹਣਾ ਜੇ ਤੁਸੀਂ ਬੇਨਤੀ ਨਹੀਂ ਕੀਤੀ ਤੇ ਤੁਸੀਂ ਟੌਣ ਕੀ ਆ ਕੇ ਜਲਾ ਨਹੀਂ ਨਹੀਂ ਆਣਾ ਮੈਂ ਦੱਸ ਨਹੀਂ ਨਹੀਂ ਜੀ ਆ ਜਨਤੀ ਤੁਸੀਂ ਕੀਤੀ ਜਨਾਬ ਲੋਕਲ ਕਿਸੇ politican ਦੇ ਦਬਾਅ ਚ ਆ ਕੇ ਕਿੰਨੀ ਦਿਨ ਰਹਿ ਗਏ ਗਲ ਕਿਸੇ politican ਦੇ ਦਬਾਅ ਚ ਆ ਕੇ ਐਡਾ ਮੇਰੇ ਨਾਲ ਜਨਾਬ ਲੋਕਲ ਕਿਸੇ politican ਦੇ ਦਬਾਅ ਚ ਆ ਕੇ ਇਹ ਕੰਮ ਨਾ ਕਰੋ ਜਿਹੜੀਆਂ ਗੰਡਾ ਬੰਦੋਂਗੇ ਉਹ ਤਰ ਤੋ ਖੁੱਲਣੀਆਂ ਨਹੀਂ ਜਨਾਬ ਛੋਟੇ ਵਿੱਚ ਦੂਜੀ ਤਰ੍ਹਾਂ ਤੋਂ ਤੁਹਾਨੂੰ ਤੁਸੀਂ ਇਹ ਤੁਹਾਡੇ ਫਾਦਰ ਸਾਹਿਬ ਜਨਾਬ ਸਾਢੇ 4-5 ਵਜੇ ਹਨੇਰੇ ਦੇ ਵਿੱਚ ਕਦੀ ਕਿਸੇ ਨੂੰ ਢਾਉਂਦੇ ਦੇਖਿਆ ਕੋਈ ਗੱਲ ਨਹੀਂ ਇਹ ਤਕਹੀ ਹੈ ਨਾ ਸਾਰਿਆਂ ਨੂੰ ਪਤਾ ਕੀ ਚੜਿਆ ਇਹ ਤੁਸੀਂ ਸੂਰਜ ਚੜ੍ਹਨ ਤੋਂ ਪਹਿਲਾਂ ਜੇ 6 ਵਜੇ ਤੋਂ ਬਾਅਦ ਜਨਾਬ ਸਾਰੇ ਜਿਹੜੇ ਨਸ਼ੇ ਦੇ ਤਸਕਰ ਹੈ ਜਿਹੜੇ ਨਸ਼ੇ ਦੇ ਤਸਕਰ ਹੈ ਫਰੀਦਕੋਟ ਦੇ ਸਿਆਸਤਦਾਨ ਕੀ ਉਹਨਾਂ ਦੇ ਘਰ ਟੱਕੇ ਹੈ ਦੱਸੋ ਮੈਨੂੰ ਪਿਛਲੇ ਦਿਨਾਂ ਦੇ ਵਿੱਚ ਕਿਹਨਾਂ ਪੀਏ ਫੜਿਆ ਗਿਆ ਪਿਛਲੇ ਦਿਨਾਂ ਦੇ ਵਿੱਚ ਕਿਹਨਾਂ ਪੀਏ ਫੜਿਆ ਗਿਆ ਉਹਦੇ ਖਾਤੇ ਚ ਚੈੱਕ ਕੀਤੇ ਜਾਣ ਉਹਦੇ ਖਾਤਿਆਂ ਦੇ ਵਿੱਚ ਕਿੰਨੇ ਪੈਸੇ ਉਰੇ ਪਰੇ ਹੋਏ ਜਿਹੜਾ ਖਾਲਸਾ ਮਨੀ ਐਕਸਚੇਂਜ ਵਾਲਾ ਆ ਉਹਦੇ ਕੋਲੋਂ ਪੈਸੇ ਕਿਧਰੋਂ ਬਾਹਰ ਗਏ ਕਿੰਦੇ ਖਾਤੇ 'ਚ ਗਏ ਕਿਨੇ-ਕਿਨੇ ਆਧਾਰ ਕਾਰਡ ਵਰਤੇ ਗਏ ਬੇਨਤੀ ਹੈ ਸਾਰੇ ਪ੍ਰਸ਼ਾਸਨ ਨੂੰ ਜੇ ਬੇਨਤੀ ਨਹੀਂ ਕੀਤੀ ਸੀ ਤੇ ਤੁਸੀਂ ਕਿਸ ਸਾਹ ਨਹੀਂ ਇੱਥੇ ਜਿਟਾਉਣ ਆ ਗਏ ਇੰਨਾ ਧੱਕਾ ਜਿਹੜਾ ਹੈ ਉਹ ਪ੍ਰਮਾਤਮਾ ਦੇਖਦਾ ਤੁਹਾਨੂੰ ਇਹ ਵਿਰੇ ਗੱਲਾਂ ਦੇਣੀਆਂ ਪੈਣਗੀਆਂ ਕੋਈ ਸੂਚਿਤ ਕੀਤਾ ਤੁਹਾਨੂੰ ਪਹਿਲੇ ਕਿਹਾ ਗਿਆ ਕੀ ਕਰਵਾਉਣਾ ਕੋਈ ਸੂਚਨੀ ਕੀਤਾ ਗਿਆ ਇੱਕ ਪੈਸੇ ਦੀ ਸੂਚਿਤ ਨਹੀਂ ਕੀਤਾ ਗਿਆ ਸਵੇਰੇ 4:30 ਵਜੇ ਇੱਥੇ ਆਉਂਦੇ ਆ ਸਵੇਰੇ 4:30 ਆ ਗਏ ਐ ਧੱਗਾ ਕਰਨਾ ਮੈਂ ਵੀ ਸਰਕਾਰ ਦਾ ਪਾਟ ਐ ਮੈਨੂੰ ਲੱਗਦਾ ਕੋਈ ਸਿਆਸਤਦਾਨਾਂ ਨੂੰ ਮੇਰੀ ਚੜ੍ਹਾਈ برداشت ਨਹੀਂ ਹੋ ਰਹੀ ਉਹਨਾਂ ਨੂੰ ਇਹ برداشت ਨਹੀਂ ਹੋ ਰਿਹਾ ਵੀ ਇਹਨੂੰ ਕੋਈ ਕੋਈ ਸਿਸਟਮ ਨਾ ਮਿਲ ਜੇ ਕੋਈ ਅਹੁਦਾ ਨਾ ਮਿਲ ਜੇ ਮੈਂ ਪਰ ਲੋਕਾਂ ਆਪਦੇ ਨਾਲ ਪਬਲਿਕ ਇੰਟਰਸਟ ਦੇ ਵਿੱਚ ਵਾਅਦਾ ਕਰਦਾ ਜਿਹੜਾ ਮੈਡੀਕਲ ਦਾ ਰੋਲ ਐ ਜਾਂ ਕੋਈ ਵੀ ਰੋਲ ਐ ਮੈਂ ਉਹਨਾਂ ਤੋਂ ਪਿੱਛੇ ਨਹੀਂ ਹਟੂੰਗਾ ਪਿਛਲੇ ਦਿਨਾਂ ਦੇ ਵਿੱਚ ਮੇਰੇ ਤੇ ਦਬਾਅ ਜ਼ਰੂਰ ਪਾਇਆ ਗਿਆ ਤੇ ਤੁਸੀਂ ਆਧੀਆਂ ਐਪਲੀਕੇਸ਼ਨਾਂ ਵਾਪਸ ਲਾਓ ਚਾ ਸਾਡੇ ਨਾਲ ਪੈਸਿਆਂ ਦੀ ਸਾਂਝ ਗੱਲ ਕਰੋ ਇਹ ਆਪਾਂ ਹੀ ਇਸ ਗੱਲ 'ਚ ਨਹੀਂ ਪੈਂਦੇ ਤੇ ਇਹਦਾ ਮਤਲਬ ਕੀ ਹੈ ਵੀ ਇਹ ਧੱਕਾ ਕਰਨਗੇ ਸਵੇਰੇ 4:30 ਵਜੇ ਮੈਨੂੰ ਇੱਕ ਗੱਲ ਦੱਸੋ ਤੁਸੀਂ ਵੀਡੀਓ 'ਤੇ ਖੜੇ ਹੋ ਕਿਸੇ ਨੇ ਰਾਤ ਬਰਾਕੇ 4:30 ਵਜੇ ਆ ਕੇ ਕਿਸੇ ਦੇ ਘਟ ਆਏ ਐ ਦੱਸੋ ਮੈਨੂੰ ਜਿਹੜੇ ਨਸ਼ਾ ਤਸਕਰਾਂ ਦੀ ਰਮਾਣਾ ਸਾਹਿਬ ਤੁਸੀਂ ਗੱਲ ਕਰਦੇ ਹੋ ਉਹ ਸਾਰੇ ਫਰੀਦਕੋਟ ਨੂੰ ਪਤਾ ਹੈ ਕੀ ਨਾ ਪੀਏ ਨਸ਼ੇ 'ਚ ਵੜਿਆ ਗਿਆ ਨਸ਼ਾ ਪੀਂਦਾ ਨਹੀਂ ਵੜਿਆ ਗਿਆ ਵੇਚਦਾ ਵੜਿਆ ਗਿਆ ਕੀ ਹੁੰਦਾ ਘਟ ਅਠਿਆ ਕੀ ਉਹਦੇ ਖਾਤੇ ਚੈੱਕ ਹੋਏ ਕੀ ਉਹਦੇ ਪੈਸੇ ਕਿੱਥੇ ਆਏ ਕਿੱਥੇ ਹੋ ਗਏ ਚੈੱਕ ਹੋਏ ਇਹਡੋਨ ਕਾਰਵਾਈ ਹੋ ਰਹੀ ਹੈ ਐਦਾ ਕਿ ਜਵਾਬ ਕਿਸ ਤਰ੍ਹਾਂ ਦਿੱਤਾ ਜਾਵੇ ਜਵਾਬ ਇਹਦਾ ਪ੍ਰੋਪਰ ਦਿੱਤਾ ਜਾਊਗਾ ਪ੍ਰੋਪਰ ਇਹਦਾ ਇੱਕ ਮੈਂ ਹੀ ਨਹੀਂ ਕਹੂੰਗਾ ਚਲੋ ਮੈਨੂੰ ਇਹ ਗੱਲ ਪਤਾ ਹੈ ਵੀ ਪਬਲਿਕ ਇੰਟਰਸਟ ਦੇ ਵਿੱਚ ਜਦੋਂ ਕਿਸੇ ਦੀ ਮੈਡੀਕਲ ਟੂਰਾਂ ਦੀ ਗੱਲ ਆਉਂਦੀ ਗੱਲ ਤਕਰੀਆ ਹਵਾ ਲੱਗਣ ਗਿਆ ਮੈਂ ਤਾਂ ਇਹ ਜਰ ਲੂੰਗਾ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਹਫ਼ਤੇ 10 ਦਿਨਾਂ ਦੇ ਵਿੱਚ ਵਿਜੀਲੈਂਸ ਦੀ ਇਨਕੁਆਰੀ ਦੀ ਕਿਉਂ ਨਾ ਜਿਹੜਾ ਤੁਹਾਡਾ ਇਸ ਗੱਲ ਦਾ ਸਵਾਲ ਹੈ ਵੀ ਇਸ ਗੱਲ ਦਾ ਜਵਾਬ ਕਿਸ ਰੂਪ ਜੀ ਦਿੱਤਾ ਜਾਊਗਾ ਵਿਜੀਲੈਂਸ ਦੀ ਇਨਕੁਆਰੀ ਤੋਂ ਬਾਅਦ ਦਿੱਤਾ ਜਾਊਗਾ ਤੁਹਾਡੀ ਪ੍ਰਾਈਵੇਟ ਰਿਗਾਇਆ ਤੇ ਪਰ ਸਾਡੇ ਪਤਕਰਕਾਰ ਨੂੰ ਰੋਕਿਆ ਜਾ ਰਿਹਾ ਵੀ ਤੁਸੀਂ ਕਵਰੇਜ ਨਹੀਂ ਕਰ ਸਕਦੇ ਵੀਰੇ ਧੱਕਾ ਵੀ ਕੋਈ ਚੀਜ਼ ਹੈ ਉਹ ਧੱਕਾ ਕਰਨਗੇ ਤਾਂ ਹੀ ਕਾਮਯਾਬ ਹੋਣਗੇ ਜੇ ਤੱਕ ਕਹੀ ਨਾ ਕਰਨਗੇ ਤਾਂ ਕਾਮਯਾਬ ਕਿਵੇਂ ਹੋਣਗੇ ਜੇ ਉਹ ਧੱਕਾ ਹੀ ਨਾ ਕਰਨਗੇ ਤਾਂ ਕਾਮਯਾਬ ਕਿਵੇਂ ਹੋਣਗੇ ਮੈਂ ਇੱਕ ਗੱਲ ਹੋਰ ਕਹਿਣਾ ਚਾਹੂੰਗਾ ਕਿ ਮੈਂ ਹਿੰਦੂ ਰਿਲੀਜੀਅਨ ਦੇ ਨਾਲ ਕਤਰੀ ਬੰਦਾ ਹੈ Hindu ਬੰਦਾ ਹੈ ਕਿ ਮੈਨੂੰ ਤਾਂ ਦਬਾਇਆ ਜਾ ਰਿਹਾ ਹੈ ਇਹੋ ਜੀ ਕਾਰਵਾਈ ਤੁਸੀਂ ਕਿਸੇ ਹੋਰ ਰਿਲੀਜਨ ਦੇ ਹੁੰਦੀ ਵੇਖੀ ਹੈ ਨੇਰੇ ਦੇ ਵਿੱਚ ਰਾਤ ਬਰਾਤੇ ਤੁਸੀਂ ਕਿਤੇ ਇਹ ਜੀ ਕਾਰਵਾਈ ਹੁੰਦੀ ਦੇਖੀ ਹੈ ਦੱਸੋ ਮੈਨੂੰ ਇਹ ਗੱਲ ਤੁਹਾਡੇ ਨਾਲ ਹੋਰ ਵੀ ਥਾਂਵਾਂ ਬਣੀਆਂ ਨੇ ਕਈ ਥਾਂਵਾਂ ਨੇ ਕਿਉਂ ਨਾ ਸਾਰਾ ਭਾਈ ਜੀ ਆ ਸਾਰਾ ਮੈਂ ਕਹਿੰਦਾ 500 ਕਿਲੋਮੀਟਰ ਚੈੱਕ ਕਰ ਲਓ ਸਾਰੀਆਂ ਥਾਂਵਾਂ ਬਣੀਆਂ ਕੋਈ ਬੰਦਾ ਉਧਰ ਕਿਉਂ ਨਹੀਂ ਗਿਆ ਜੀ ਜੇ ਅਸੀਂ ਬਾਅਦ ਚੱਕਦੇ ਆਂ ਇਹਦਾ ਮਤਲਬ ਜੇ ਬਾਅਦ ਚੱਕਣਾ ਗੁਨਾਹ ਹੋ ਗਿਆ ਤੁਸੀਂ ਪਹਿਲੇ ਫਿਕਰ ਕੀਤਾ ਹੀ ਆ ਫਰੀਦਪੁਰ ਤੋਂ ਕੋਰ ਤੋਂ ਕੁਰੇ ਤੱਕ ਜੇ ਤੁਸੀਂ ਨਿਗਾ ਮਾਰੋਗੇ ਤਾਂ ਬਿਲਕੁਲ ਜਿਵੇਂ ਤੁਸੀਂ ਤੁਸੀਂ ਗੱਲ ਕਹੀ ਹੈ ਉਹ ਸਾਰੇ ਨਜਾਇਜ਼ ਹੈ ਸਾਰੇ ਨਜਾਇਜ਼ ਕਬਜ਼ੇ ਆ ਸਾਡੀ ਤੋਂ ਗਲਤੀ ਹੋ ਗਈ ਅਸੀਂ ਸੀਐਲਯੂ ਲੈ ਲਿਆ ਗਵਰਨਮੈਂਟ ਤੋਂ ਚੇਂਜ ਲੈਂਡ ਆਫ ਯੂਜ਼ ਲੈ ਲਿਆ ਇਸ ਰੋਡ ਤੇ ਮੈਂ ਸਮਝਦਾ ਸਾਡੇ ਨਾਲ ਹੀ ਆ ਜਿਹੜੀ ਹੋਟਲ ਦੀ ਦਾਸਤਾਨ ਦੀ ਬਿਲਡਿੰਗ ਹੈ ਇਹਨਾਂ ਕੋਲ ਤਾਂ ਸੀਐਲਯੂ ਵੀ ਹੈ ਨਹੀਂ ਆ ਜਿਹੜੇ ਡੀਟੀਪੀ ਸਾਹਿਬ ਇੱਥੇ ਖੜੇ ਸੀ ਇਸ ਗੱਲ ਦਾ ਜਵਾਬ ਦੇਣ ਭੱਜੇ ਕਿਉਂ ਭੱਜੇ ਕਿਉਂਕਿ ਉਹਨਾਂ ਨੂੰ ਪਤਾ ਵੀ ਸਾਨੂੰ ਸਵਾਲਾਂ ਦੇ ਜਵਾਬ ਨਹੀਂ ਆਉਣੇ ਠੀਕ ਹੈ ਮੈਦ ਬਣਾਈ ہوئی ਹੈ ਬਿਲਡਿੰਗਾਂ ਬਣਾਈਆਂ ਹੁੰਦੀਆਂ ਕਾਰਵਾਈ ਨਹੀਂ ਹੁੰਦੀ ਫੇਰ ਤੋੜਾ ਅਗਲਾ ਮੈਂ ਤੁਹਾਨੂੰ ਦੱਸਦਾ ਮੈਂ ਪਬਲਿਕ ਇੰਟਰਸਟ ਦੇ ਵਿੱਚ ਲੋਕਾਂ ਲਈ ਬੋਲਦਾ ਰਵਾਂਗਾ ਮੈਂ ਹਫ਼ਤਾ 10 ਦਿਨ ਮੈਡੀਕਲ ਦੇ ਵਿੱਚ ਜਿਹੜਾ ਲੋਕਾਂ ਲਈ ਰੌਲਾ ਪਾਇਆ ਉਸ ਗੱਲ ਦੀ ਹਫ਼ਤਾ 10 ਦਿਨ ਵੇਟ ਕਰਾਂਗਾ ਵੀ ਉਸ 'ਚ ਸਰਕਾਰ ਕੀ ਕਦਮ ਲੈਂਦੀ ਹੈ ਕੀ ਚੋਰਾਂ ਨੂੰ ਡੱਕਿਆ ਜਾਂਦਾ ਹੈ ਜਾਂ ਨਹੀਂ ਡੱਕਿਆ ਜਾਂਦਾ ਚੋਰਾ ਦੇ ਨਾਲ ਜਿਹੜੇ ਪੋਲੀਟੀਸ਼ੀਅਨ ਲੱਗੇ ਐ ਉਹਨਾਂ ਨੂੰ ਡਕਿਆ ਜਾਂਦਾ ਜਾਂ ਨਹੀਂ ਰੱਖਿਆ ਜਾਂਦਾ ਉਸ ਤੋਂ ਬਾਅਦ ਹੀ ਇਸ ਗੱਲ ਦਾ ਫੈਸਲਾ ਲਓ ਕੀ ਹੋਣਾ ਤੁਹਾਨੂੰ ਅੰਜਾਮ ਭੁਗਤਣਾ ਪੈ ਰਿਹਾ ਹੈ ਕੋਈ ਗੱਲ ਨਹੀਂ ਅੰਜਾਮ ਹੈ ਨਾ ਜਿਹੜੇ ਅੰਜਾਮ ਹਰੇਕ ਨੂੰ ਭੁਗਤਨੇ ਪੈਣੇ ਬਸ ਸਮੇਂ ਦੀ ਗੱਲ ਸਮੇਂ ਦੀ ਬਿਲਕੁਲ ਪਹਿਲਾਂ ਹੀ ਇਹ ਗੱਲ ਕਹੇਤੀ ਸੀ ਤੁਸੀਂ ਕਿ ਮੇਰੇ ਨਾਲੇ ਤੱਕਾ ਹੋਊਗਾ ਜੇ ਕਰਨਗੇ ਤਾਂ ਕਰਦਾਂ ਮੈਂ ਪਰ ਆਪਦਾ ਜਿਹੜਾ ਕੰਮ ਆ ਉਹ ਇਸੇ ਤਰ੍ਹਾਂ ਜਦੋਂ ਪਿਛਲੇ ਦਿਨਾਂ ਦੇ ਵਿੱਚ ਮੈਨੂੰ ਪੈਸੇ ਵੀ ਆਫਰ ਹੋ ਗਏ ਮੈਂ ਨਾ ਮੰਨਿਆ ਮੈਨੂੰ ਸਮਝਾ ਵੀ ਲਿਆ ਹੁਣ ਤਾਂ ਉਹਨਾਂ ਕੋਲੇ ਤਰੀਕਾ ਇਕੱਲਾ ਡਰਾਉਣ ਦਾ ਹੀ ਰਹਿ ਗਿਆ ਤੁਸੀਂ ਮੈਨੂੰ ਸਾਰੇ ਫਰੀਦਕੋਟ ਵਾਸੀ ਇੱਕ ਗੱਲ ਦੱਸੋ ਜੇ ਤੁਸੀਂ ਸਾਰੇ ਸਹਿਮਤ ਹੋ ਮੇਰਾ ਤਾਂ ਨੁਕਸਾਨ ਹੋ ਗਿਆ ਜੇ ਤੁਸੀਂ ਮੈਨੂੰ ਕਹੋ ਤਾਂ ਮੈਂ ਮੈਡੀਕਲ ਵਾਲਾ ਜਿਹੜਾ ਜਾਂਚ ਹੋ ਰਹੀ ਹੈ ਉਹਦੀ ਐਪਲੀਕੇਸ਼ਨ ਵਾਪਸ ਲੈ ਲੂੰਗਾ ਪਰ ਮੈਂ ਇਨਾਂ ਲੋਕਾਂ ਨੂੰ ਚੋਰਾਂ ਨੂੰ ਸਬਕ ਸਿਖਾ ਕੇ ਰ੍ਹਾਂਗਾ ਇਨਾਂ ਨੁਕਸਾਨ ਹੋਇਆ ਕਿੰਨੇ ਨੁਕਸਾਨ ਪੈਸਿਆਂ ਦੇ ਵਿੱਚ ਨਹੀਂ ਨੁਕਸਾਨ ਦਿਲ ਦੀ ਗਹਿਰਾਈ ਦਾ ਹੋਇਆ ਹੈ ਪੈਸਿਆਂ ਦਾ ਕੋਈ ਨੁਕਸਾਨ ਨਹੀਂ ਹੁੰਦਾ ਰਮਣਾ ਸਾਹਿਬ ਪੈਸੇ ਜ਼ਿੰਦਗੀ ਦੀ ਹੱਥ ਦੀ ਮੈਲ ਹੈ ਕਮਾਏ ਜਾਣਗੇ ਪਰ ਜੋ ਨੁਕਸਾਨ ਇਹਨਾਂ ਨੇ ਜਿਵੇਂ ਉਹ ਕੀਤਾ ਆਪ ਦੀ ਉਹ ਸਾਰੀ ਉਮਰ ਮੇਰੇ ਦਿਲ ਚ ਰੜਕਦਾ ਰੋ